ਜਿੱਦਾਂ ਸਭ ਨੂੰ ਪਤਾ ਲੱਗ ਰਿਹਾ ਸੀਗਾ ਵੀ ਪੰਜਾਬ ਲੀਡ, ਕਾਂਗਰਸ ਲੀਡ ਕਰ ਰਹੀ ਹੈ ਪੰਜਾਬ 'ਚ ਤੇ ਰਾਜਾ ਵੜਿੰਗ ਵੀ ਲਗਭਗ ਜਿੱਤ ਰਹੇ ਨੇ, ਤਾਂ ਫਿਰ ਅਸੀਂ ਕੱਲ ਸ਼ਾਮ ਨੂੰ ਮੈਂ ਤੇ ਮੇਰਾ ਮਿੱਤਰ ਹੈ ਅਵਤਾਰ ਸਿੰਘ ਤੇ ਅਸੀਂ ਪ੍ਰੋਗਰਾਮ ਬਣਾਇਆ ਵੀ ਇੱਕ ਵੱਖਰਾ ਹੀ ਕਿਸਮ ਦੀ ਕੋਈ ਕੀਤਾ ਜਾਵੇ।
ਤੇ ਅਸੀਂ ਇੱਕ ਸੋਚ ਬਣਾਈ, ਇੱਕ ਵੱਖਰਾ ਵੱਖਰਾ ਜਿਹਾ ਮੈਸੇਜ ਦੇਈਏ ਤੇ ਵੱਖਰੀਆਂ ਵਧਾਈਆਂ ਦੇਈਏ। ਤੇ ਇਸ ਕਰਕੇ ਅਸੀਂ ਜੋ ਰਾਜੇ ਵੜਿੰਗ ਜੀ ਦੀਆਂ ਚੋਣ ਪ੍ਰਚਾਰ ਦੀਆਂ ਝਲਕੀਆਂ ਸੀਆਂ, ਉਹ ਅਸੀਂ ਅਲੱਗ-ਅਲੱਗ ਉਹਦੇ ਪੋਸਟਰ ਬਣਵਾਏ ਤੇ ਉਹਨਾਂ ਨੂੰ ਵਿਸ਼ੇਸ਼ ਅਸੀਂ ਇੱਥੇ ਵਧਾਈ ਦੇਣ ਪਹੁੰਚੇ ਹਾਂ ਹਲਕਾ ਲਹਿਰਾ ਗਾਗਾ ਤੋਂ ਬਾਈ ਦੁਰਲੱਭ ਦੀ ਟੀਮ ਤੋਂ।
ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ Ludhiana ਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਹੈ। ਜਿੱਦਾਂ ਵਾਕਈ ਕਿਹਾ ਜਾਂਦਾ ਸੀਗਾ ਵੀ ਰਾਜਾ ਦਿਲਾਂ ਦਾ ਰਾਜਾ ਹੈ ਤੇ ਜਿੱਥੇ ਵੀ ਜਾਂਦਾ ਸਭ ਨੂੰ ਆਪਣਾ ਬਣਾ ਲੈਂਦਾ, ਉਹੀ ਇੱਥੇ Ludhiana ਵਾਸੀਆਂ ਨੇ ਦਿੱਤਾ ਪਿਆਰ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਤੁਹਾਨੂੰ ਦੱਸ ਦਵਾਂ ਕਿ ਪੰਜਾਬ ਦੇ Ludhiana ਸ਼ਹਿਰ ਦੇ ਵਿੱਚ ਲੋਕ ਸਭਾ ਚੋਣਾਂ ਦੀ ਜਿਹੜੀ VOTING ਗਿਣਤੀ ਆ, ਉਹ ਲਗਾਤਾਰ ਜਾਰੀ ਹੈਗੀ ਆ। ਤੁਹਾਨੂੰ ਦੱਸਦਾ ਸਵੇਰ ਤੋਂ ਜਿੰਨੇ ਵੀ ਪੜਾਅ ਹੋਏ ਨੇ, ਉਹਨਾਂ ਦੇ ਵਿੱਚ ਜਿਹੜਾ ਵਾ ਅਮਰਿੰਦਰ ਸਿੰਘ ਜਿਹੜਾ ਰਾਜਾ ਵੜਿੰਗ ਹੈਗੇ ਨੇ, ਉਹ ਲਗਾਤਾਰ ਬੜਤ ਬਣਾਈ ਉਹਨਾਂ ਨੇ ਹੋਈ ਹੈ। ਤੁਹਾਨੂੰ ਦੱਸਦਾ ਕਿ ਐਸੇ ਮੌਕੇ ਤੇ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਨੇ ਨਵੀਂ ਨਵੀਆਂ ਦੇਖਣ ਨੂੰ ਮਿਲਦੀਆਂ ਨੇ। ਬਹੁਤ ਸਾਰੇ ਹਰ ਪਾਰਟੀ ਦੇ ਵਿੱਚ ਫੈਨਸ ਹੁੰਦੇ ਨੇ, ਉਹਨਾਂ ਵਿੱਚ ਕੁਝ ਕਿਹੜਾ ਸਮਰਥਕ ਇੱਦਾਂ ਦੇ ਨੇ ਜਿਹੜੇ ਕਿ ਸੰਗਰੂਰ ਦੇ ਲਹਿਰਾ ਗਾਗਾ ਤੋਂ ਆਏ ਨੇ। ਤੁਹਾਨੂੰ ਦੱਸਦਾ ਕਿ ਤਕਰੀਬਨ 100 120 ਕਿਲੋਮੀਟਰ ਦੀ ਦੂਰੀ ਕੰਪਲੀਟ ਕਰਕੇ ਅੱਜ ਉਹ Ludhiana ਸ਼ਹਿਰ ਦੇ ਇਸ ਮੁੱਖ ਚੋਣ ਦਫ਼ਤਰ ਤੇ ਪਹੁੰਚੇ ਨੇ ਕਾਂਗਰਸ ਦੇ, ਜੋ ਕਿ ਰਾਜਾ ਵੜਿੰਗ ਜੀ ਦਾ ਹੈਗਾ। ਤੁਹਾਨੂੰ ਦੱਸਦਾ ਕਿ ਇਹ ਬਹੁਤ ਹੀ ਖੂਬਸੂਰਤੀ ਨਾਲ ਇੱਕ ਤਿਆਰੀ ਜਿਹੜੀ ਕਰਕੇ ਆਏ ਨੇ, ਇੱਕ ਬਹੁਤ ਖੂਬਸੂਰਤ ਜਿਹੜੀ ਕਾਰ ਹੈ ਉਹਨੂੰ ਸਜਾ ਕੇ ਆਏ ਨੇ, ਜਿੰਦੇ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਸਾਫ਼ ਜਿਹੜਾ ਵਾ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜਿਹੜੇ ਉਮੀਦਵਾਰ ਨੇ ਲੋਕ ਸਭਾ ਹਲਕਾ Ludhiana ਤੋਂ, ਉਹ ਇੱਥੇ ਪਹੁੰਚੇ ਨੇ। ਉਹ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਸੰਗਰੂਰ ਤੋਂ ਪਹੁੰਚੇ ਨੇ, ਗੱਡੀ ਲੈ ਕੇ ਪੂਰੀ ਤਿਆਰ ਕਰਾ ਕੇ ਪਹੁੰਚੇ ਨੇ, ਉਹਨਾਂ ਨੂੰ ਪੂਰਾ ਵਿਸ਼ਵਾਸ ਸੀਗਾ ਕਿ ਕੱਲ ਜਦੋਂ ਕਾਊਂਟਿੰਗ ਸ਼ੁਰੂ ਹੋਏਗੀ Ludhiana ਸ਼ਹਿਰ ਦੇ ਵਿੱਚ ਤੇ ਉਸ ਸਮੇਂ ਜਿਹੜਾ ਵਾ ਇਹਨਾਂ ਦੇ ਜਿਹੜੇ ਕੈਂਡੀਡੇਟ ਹੈਗੇ ਨੇ ਕਾਂਗਰਸ ਤੋਂ, ਯਾਨੀ ਕਿ ਰਾਜਾ ਵੜਿੰਗ ਜੀ ਜਿਹੜੇ ਹੈਗੇ ਨੇ, ਉਹ ਜਿਹੜੇ ਜ਼ਰੂਰ ਜਿੱਤ ਪ੍ਰਾਪਤ ਕਰਨਗੇ। ਤੁਹਾਨੂੰ ਦੱਸਦਾ ਕਿ ਮੈਂ ਗੱਡੀ ਤੁਹਾਨੂੰ ਦਿਖਾਉਣਾ ਚਾਹਾਂ ਕਿਸ ਪ੍ਰਕਾਰ ਦੇ ਨਾਲ ਗੱਡੀ ਪੂਰੀ ਤਿਆਰ ਕੀਤੀ ਗਈ ਹੈ। ਅਗਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਦੌਰਾਨ ਇਹ ਕੈਂਡੀਡੇਟ ਜਦੋਂ ਐਜ਼ ਏ ਕੈਂਡੀਡੇਟ ਕਾਂਗਰਸ ਵੱਲੋਂ ਜਦੋਂ ਆਪਣਾ ਪ੍ਰਚਾਰ ਕਰ ਰਹੇ ਸੀ ਕਿ ਸਾਡੀ ਪਾਰਟੀ ਕੀ ਕੀ ਕੰਮ ਕਰੇਗੀ Ludhiana ਸ਼ਹਿਰ ਦਾ, ਠੀਕ ਹੈ ਜੀ, ਉਸ ਟਾਈਮ ਉਸ ਤੋਂ ਬਾਅਦ ਜਿਹੜੇ VOTING ਦੀ ਗੱਲ ਕਰੀਏ ਤੇ VOTING ਦੀ ਗੱਲ ਕਰੀਏ ਤੇ ਉਸ ਟਾਈਮ ਤੇ ਵੋਟ ਪਾ ਕੇ ਜਦੋਂ ਬਾਹਰ ਆਉਂਦੇ ਨੇ ਕਿ ਹਾਂਜੀ ਅਸੀਂ ਵੋਟ ਪਾਤੀ, ਔਰ ਉਸ ਸਮੇਂ ਉਂਗਲੀ ਦਿਖਾ ਰਹੇ ਕਿ ਅਸੀਂ ਵੋਟ ਪਾ ਦਿੱਤੀ ਹੈ, ਉਹ ਦਿਖਾਇਆ ਗਿਆ। ਉਸ ਤੋਂ ਬਾਅਦ ਬੈਂਸ ਬ੍ਰਦਰਸ ਜਿਹੜੇ ਕਿ ਹਾਲ ਹੀ ਦੇ ਵਿੱਚ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਨੇ, ਉਹ ਕਿਸ ਪ੍ਰਕਾਰ ਦੇ ਨਾਲ ਚੁਣਾਵ ਜਿਹੜਾ ਵਾ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਇਸ ਵਾਰ ਇਸ ਮੌਕਾ ਜਿਹੜਾ ਇੱਕ ਵਾਰੀ ਸਾਨੂੰ ਦਿੱਤਾ ਜਾਵੇ। ਔਰ ਉਸ ਤੋਂ ਬਾਅਦ ਅੱਜ ਦੇ ਜਿਹੜੇ ਰੁਝਾਨ ਦੱਸ ਰਹੇ ਨੇ, ਉਸ ਦੇ ਨਾਲ ਕਿੱਥੇ ਨਾ ਕਿੱਥੇ ਨਾ ਮਿਲਦੀ ਜੁਲਦੀ ਜਿਹੜੀ ਹੈ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਲਿਖਿਆ ਗਿਆ ਧੰਨਵਾਦ Ludhiana. ਸੋ ਇੱਕ ਧੰਨਵਾਦ Ludhiana, ਅਗਰ ਇਹਦੇ ਬੈਕ ਤੇ ਸਾਈਡ ਦੀ ਗੱਲ ਕਰੀਏ, ਸੋ ਉਸ ਤੋਂ ਬੈਕ ਸਾਈਡ ਤੇ ਵੀ ਇੱਕ ਬਹੁਤ ਖੂਬਸੂਰਤ ਜਿਹੜੀ ਤਸਵੀਰ ਹੈਗੀ ਹੈ, ਮੈਂ ਹਾਂ ਰਾਜਾ ਵੜਿੰਗ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਾਫ਼ ਤੌਰ ਤੇ ਆ ਜਿਹੜੀ ਦੋ ਤਸਵੀਰਾਂ ਹੈਗੀਆਂ ਸਮਰਥਕਾਂ ਦੀ, ਉਹ ਵੀ ਲਗਾਈ ਗਈ ਹੈ ਔਰ ਲਿਖਿਆ ਹੋਇਆ ਕਿ ਵੜਿੰਗ ਨਾਲ ਪੱਕੀ ਲੁਧਿਆਣੇ ਦੀ ਤਰੱਕੀ। ਸੋ ਇੱਕ ਟਾਈਟਲ ਵੀ ਜਿਹੜਾ ਦਿੱਤਾ ਗਿਆ ਹੈਗਾ। ਔਰ ਇਸ ਪਾਸੇ ਅਗਰ ਗੱਲ ਕਰੀਏ ਤੇ ਜਿੱਥੇ ਰਾਜਾ ਵੜਿੰਗ ਹੋਣ, ਕਾਂਗਰਸ ਹੋਣ, ਉੱਥੇ ਅਗਰ ਰਾਹੁਲ ਗਾਂਧੀ ਨਾ ਹੋਣ, ਕਿੱਥੇ ਨਾ ਕਿਤੇ ਪਿਕਚਰ ਜਿਹੜੀ ਹੈ ਅਧੂਰੀ ਨਜ਼ਰ ਆਉਂਦੀ ਹੈ। ਤਾਂ ਇਸ ਗੱਡੀ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਸਭਾ ਚੋਣਾਂ 2024 ਦੀ ਗੱਲ ਕਰੀਏ, ਪਿੱਛੇ ਬੈਕਡ੍ਰੌਪ ਤੇ ਘੰਟਾ ਘਰ ਨਜ਼ਰ ਆ ਰਿਹਾ ਹੈ ਔਰ ਉਹਨਾਂ ਦੇ ਨਾਲ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨਜ਼ਰ ਆ ਰਹੇ ਨੇ ਔਰ ਉਹਦੇ ਨਾਲ ਰਾਹੁਲ ਗਾਂਧੀ ਜੀ ਨਜ਼ਰ ਆ ਰਹੇ ਨੇ। ਔਰ ਸਵੇਰ ਦਾ ਜਿਹੜਾ ਐਨਡੀਏ ਔਰ ਗੱਲ ਕਰੀਏ ਐਨਡੀਏ ਦੀ ਔਰ ਇੰਡੀਆ ਦੀ, ਲਗਾਤਾਰ ਜਿਹੜੀ ਹੈ ਦੋਨਾਂ ਪਾਰਟੀਆਂ ਵਿੱਚ ਨੈਸ਼ਨਲ ਲੈਵਲ ਤੇ ਤਾਂ ਕੜੀ ਟੱਕਰ ਦੇਖਣ ਨੂੰ ਮਿਲ ਹੀ ਰਹੀ ਹੈ। ਅਗਰ ਲੇਕਿਨ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਹੈਗੇ ਨੇ, ਉਹਨਾਂ ਨੇ ਤਕਰੀਬਨ ਸਵੇਰ ਤੋਂ ਇੱਕ ਬੜਤ ਬਣਾਈ ਹੋਈ ਹੈ। ਜਦ ਕਿ ਤੁਹਾਨੂੰ ਦੱਸਦਾ ਕਿ ਆਮ ਆਦਮੀ ਪਾਰਟੀ ਤੋਂ ਅਸ਼ੋਕ ਪ੍ਰੈਸ਼ਰ ਜੀ ਵੀ ਹੈਗੇ ਸੀਗੇ, ਉਸ ਦੇ ਨਾਲ ਨਾਲ ਰਵਨੀਤ ਬਿੱਟੂ ਜੋ ਕਿ ਹਾਲ ਹੀ ਦੇ ਵਿੱਚ ਅਜੇ ਬੀਜੇਪੀ ਦੇ ਵਿੱਚ ਗਏ ਨੇ, ਉਹਨਾਂ ਨਾਲ ਹੀ ਸ਼ੁਰੂਆਤੀ ਤੋਂ ਇਹ ਟੱਕਰ ਦੇਖੀ ਜਾ ਰਹੀ ਸੀ। ਲੇਕਿਨ ਹੁਣ ਅਗਰ ਰੁਝਾਨ ਦੀ ਗੱਲ ਕਰੀਏ ਤੇ 30,000 ਵੋਟਾਂ ਤੋਂ ਅੱਗੇ ਚੱਲਦੇ ਆ ਰਹੇ। ਹੁਣ ਫਾਈਨਲੀ ਅਗਰ ਗੱਡੀ ਦੀ ਗੱਲ ਕਰੀਏ, ਕਿ ਕਿੰਨਾਂ ਵੱਲੋਂ ਤਿਆਰ ਕੀਤੀ ਗਈ ਹੈ, ਸੰਗਰੂਰ ਤੋਂ, ਲਹਿਰਾ ਗਾਗਾ ਤੋਂ ਕੌਣ ਇੱਥੇ ਪਹੁੰਚੇ 100 ਕਿਲੋਮੀਟਰ ਤੋਂ, ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਬਿੰਦਰ ਗੋਇਲ ਜੀ, ਹਲਕਾ ਲਹਿਰਾ ਗਾਗਾ, ਡਿਸਟ੍ਰਿਕਟ ਸੰਗਰੂਰ।
ਅੱਛਾ, ਸੰਗਰੂਰ ਤੋਂ ਤੁਸੀਂ ਆਏ ਹੋ, ਕਿਸ ਤਰ੍ਹਾਂ ਮਤਲਬ ਇੱਕ ਆਤਮ ਵਿਸ਼ਵਾਸ ਸੀਗਾ ਪਾਰਟੀ ਵੱਲੋਂ?
ਜਿੱਦਾਂ ਤੁਸੀਂ ਸਾਰੀ ਦੇਖ ਹੀ ਰਹੇ ਹੋ, ਜਦੋਂ ਆਪਣੀ VOTING ਪੂਰੀ ਹੋ ਗਈ ਸੀਗੀ ਤਾਂ ਰੁਝਾਨ ਆਉਣੇ ਸ਼ੁਰੂ ਹੋ ਗਏ ਸੀ। ਜਿੱਦਾਂ ਸਭ ਨੂੰ ਪਤਾ ਲੱਗ ਰਿਹਾ ਸੀਗਾ ਵੀ ਪੰਜਾਬ ਕਾਂਗਰਸ ਲੀਡ ਕਰ ਰਹੀ ਹੈ ਪੰਜਾਬ 'ਚ ਤੇ ਰਾਜਾ ਵੜਿੰਗ ਵੀ ਲਗਭਗ ਜਿੱਤ ਰਹੇ ਨੇ, ਤਾਂ ਫਿਰ ਅਸੀਂ ਕੱਲ੍ਹ ਸ਼ਾਮ ਨੂੰ ਮੈਂ ਤੇ ਮੇਰਾ ਮਿੱਤਰ ਹੈ ਅਵਤਾਰ ਸਿੰਘ, ਤੇ ਅਸੀਂ ਪ੍ਰੋਗਰਾਮ ਬਣਾਇਆ ਵੀ ਇੱਕ ਵੱਖਰਾ ਹੀ ਕਿਸਮ ਦੀ ਕੋਈ ਕੀਤਾ ਜਾਵੇ। ਤਾਂ ਫਿਰ ਅਸੀਂ ਰਾਜਾ ਵੜਿੰਗ ਦੀ ਜਿੱਤ ਦੀ ਖੁਸ਼ੀ ਤੇ Ludhiana ਵਾਸੀਆਂ ਦਾ ਧੰਨਵਾਦ ਕਰਨ ਲਈ ਤੇ ਇਹ ਕਨਸੈਪਟ ਕੀਤਾ ਤੇ ਗੱਡੀ ਨੂੰ
ਅੱਛਾ, ਕਿੱਦਾਂ ਮਾਈਂਡ 'ਚ ਆਇਆ ਯਾਰ ਆਪਣਾ ਗੱਡੀ 'ਚ ਕੁਛ ਇੱਦਾਂ ਦਾ ਕਰਨਾ ਵੜਿੰਗ ਸਾਹਿਬ ਵਾਸਤੇ ਜੋ ਕਿ ਇੱਕ ਯਾਦਗਾਰ ਬਣ ਜਾਵੇ, ਔਰ ਤੁਸੀਂ ਅੱਜ ਇਹਨੂੰ ਪ੍ਰੋਪਰ Ludhiana ਸ਼ਹਿਰ ਦੇ 100 ਕਿਲੋਮੀਟਰ ਗੱਡੀ ਚਲਾ ਕੇ ਪਾਰਟੀ ਆਫਿਸ ਦੇ ਵਿੱਚ ਅੱਗੇ ਲੈ ਆਏ ਹੋ, ਤੇ ਕਿੱਦਾਂ ਲੱਗ ਰਿਹਾ, ਕਿੱਦਾਂ ਤਿਆਰੀਆਂ ਇਹਦੀਆਂ ਕੀਤੀਆਂ ਔਰ ਪਿਕਚਰਸ ਕਿੰਨੇ ਸਿਲੈਕਟ ਕੀਤੀਆਂ ਔਰ ਕਿਸ ਤਰ੍ਹਾਂ ਕਿੰਨਾ ਸਮਾਂ ਲੱਗਿਆ ਉਹਨੂੰ ਗੱਡੀ ਨੂੰ ਤਿਆਰ ਕਰਨ 'ਚ?
ਪਿਕਚਰ ਸਿਲੈਕਟ ਜਿੱਦਾਂ ਇਹ ਮੇਰਾ ਮਿੱਤਰ ਹੈ, ਇਹ ਅਸੀਂ ਦੋਨਾਂ ਨੇ ਪਿਕਚਰ ਸਿਲੈਕਟ ਕੀਤੀ ਤੇ ਜੋ ਵੀ ਯਾਦਗਾਰਾਂ ਇਲੈਕਸ਼ਨ ਦੌਰਾਨ ਰਹੀਆਂ ਨੇ ਅਸੀਂ
ਲਾਈਕ ਕਿਹੜੀ ਕਿਹੜੀ ਤਸਵੀਰਾਂ ਤੁਸੀਂ ਲਾਉਣ ਦੀ ਕੋਸ਼ਿਸ਼ ਕੀਤੀ ਹੈ?
ਜਿੱਦਾਂ ਬੈਂਸ ਬ੍ਰਦਰ ਦੇ ਨਾਲ ਜਦੋਂ ਕੀਤਾ ਤੀ ਰੋਡ ਸ਼ੋਅ, ਉਹਨਾਂ ਦੀ ਆ ਗਈ। ਜਿੱਦਾਂ ਰੋਡ ਸ਼ੋਅ ਦੇ ਵਿੱਚ ਹੀ ਸਾਰੀਆਂ ਤਸਵੀਰਾਂ ਰਾਹੁਲ ਗਾਂਧੀ ਜੀ ਦੇ ਨਾਲ ਤੇ ਰਾਜਾ ਵੜਿੰਗ ਦੀ ਵੱਖ-ਵੱਖ ਜਿੱਦਾਂ ਵੋਟ ਪਾਉਂਦੇ ਦੀ ਅੰਮ੍ਰਿਤਾ ਵੜਿੰਗ ਜੀ ਦੇ ਨਾਲ, ਤੇ ਸਾਰੀਆਂ ਫੋਟੋਆਂ ਅਸੀਂ ਕੈਪਚਰ ਕਰਕੇ ਗੱਡੀ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਅੱਛਾ, ਹੁਣ ਤੁਸੀਂ ਪਾਰਟੀ ਆਫਿਸ ਦੇ ਵਿੱਚ ਆਏ ਹੋ, ਸੁਣਿਆ ਹੋਣਾ ਕਿ ਲਗਾਤਾਰ ਬੜਤ ਬਣਾਈ ਹੋਈ ਹੈ, 30,000 35,000 ਵੋਟਾਂ ਤੋਂ ਇਸ ਟਾਈਮ ਅੱਗੇ ਚੱਲ ਰਹੇ ਨੇ, ਕਿੱਦਾਂ ਲੱਗ ਰਿਹਾ ਸਰ?
ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ Ludhiana ਵਾਸੀਆਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਹੈ। ਜਿੱਦਾਂ ਵਾਕਈ ਕਿਹਾ ਜਾਂਦਾ ਸੀਗਾ ਵੀ ਰਾਜਾ ਦਿਲਾਂ ਦਾ ਰਾਜਾ ਹੈ ਤੇ ਜਿੱਥੇ ਵੀ ਜਾਂਦਾ ਸਭ ਨੂੰ ਆਪਣਾ ਬਣਾ ਲੈਂਦਾ, ਉਹੀ ਇੱਥੇ Ludhiana ਵਾਸੀਆਂ ਨੇ ਦਿੱਤਾ ਪਿਆਰ।
ਭਾਈ ਆਪਣਾ ਨਾਮ ਦੱਸੋ।
ਅਵਤਾਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਗੱਡੀ ਬਾਰੇ, ਕਿੱਦਾਂ ਮਨ 'ਚ ਵਿਚਾਰ ਆਏ ਔਰ ਕਿੱਦਾਂ ਤੁਸੀਂ ਵਿਚਾਰ ਵਿਮਰਸ਼ ਕੀਤਾ, ਜਿੱਦਾਂ ਭਾਜੀ ਕਹਿ ਰਹੇ ਕਿ ਫੋਟੋਆਂ ਦੀ ਸਿਲੈਕਸ਼ਨ ਅਸੀਂ ਮਿਲ ਕੇ ਕੀਤੀ ਹੈ?
ਇਹ ਸਰ ਸੋਸ਼ਲ ਮੀਡੀਆ 'ਤੇ ਮਤਲਬ ਕਿ ਰਾਜਾ ਵੜਿੰਗ ਜੀ ਦੇ ਤਾਰੀਫ 'ਚ ਵੀ ਸਾਰੇ ਪੋਸਟਾਂ ਪਾ ਰਹੇ ਸੀ ਵੀ ਰਾਜਾ ਵੜਿੰਗ ਜੀ ਜਿੱਤ ਪ੍ਰਾਪਤ ਕਰਨਗੇ, ਸਾਰੇ ਚੈਨਲਾਂ 'ਤੇ ਵੀ ਚੱਲ ਰਿਹਾ ਸੀ। ਅਤੇ ਅਸੀਂ ਇੱਕ ਸੋਚ ਬਣਾਈ ਇੱਕ ਵੱਖਰਾ ਜਿਹਾ ਮੈਸੇਜ ਦੇਈਏ ਅਤੇ ਵੱਖਰੀਆਂ ਵਧਾਈਆਂ ਦੇਈਏ। ਅਤੇ ਇਸ ਕਰਕੇ ਅਸੀਂ ਜੋ ਰਾਜੇ ਵੜਿੰਗ ਜੀ ਦੀਆਂ ਚੋਣ ਪ੍ਰਚਾਰ ਦੀਆਂ ਝਲਕੀਆਂ ਸੀਆਂ, ਉਹ ਅਸੀਂ ਅਲੱਗ ਅਲੱਗ ਉਹਦੇ ਪੋਸਟਰ ਬਣਵਾਏ ਅਤੇ ਉਹਨਾਂ ਨੂੰ ਵਿਸ਼ੇਸ਼ ਅਸੀਂ ਇੱਥੇ ਵਧਾਈ ਦੇਣ ਪਹੁੰਚੇ ਹਾਂ ਹਲਕਾ ਲਹਿਰਾ ਗਾਗਾ ਤੋਂ ਬਾਈ ਦੁਰਲੱਭ ਦੀ ਟੀਮ ਤੋਂ।
ਕੀ ਲੱਗਦਾ ਕਿ ਬਾਈ ਜੀ ਹੁਣ ਜਿੱਤਣ ਤੋਂ ਬਾਅਦ ਇਸ ਗੱਡੀ ਦੇ ਤਿਆਰ ਬੈਠੇ ਨੇ?
ਹਾਂ, ਨਹੀਂ ਬਾਈ ਜੀ ਆਉਣਗੇ ਹੁਣ, ਮਤਲਬ ਕਿ ਅਸੀਂ ਉਹਨਾਂ ਨੂੰ ਗੱਡੀ 'ਚ ਜ਼ਰੂਰ ਉਹਨਾਂ ਨੂੰ ਬਿਠਾਵਾਂਗੇ ਅਤੇ ਵਧਾਈ ਵੀ ਦੇਵਾਂਗੇ ਉਹਨਾਂ ਨੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ?
ਜਿਹੜਾ ਰਾਜਾ ਵੜਿੰਗ ਦੇ ਦਿਲ ਦੇ ਕਰੀਬ ਨੇ, ਜਿੰਨੇ ਵੀ ਦੋਸਤ ਮਿੱਤਰ ਚਹੇਤੇ ਨੇ, ਸਮਰਥਕ ਨੇ, ਉਹਨਾਂ ਦੇ ਵਿੱਚੋਂ ਇਹ ਸਿਰ ਕੱਢਵੇਂ ਇਹ ਵੀਰ ਜਿਹੜੇ ਗੱਡੀ ਸਜਾ ਕੇ ਲੈ ਕੇ ਆਏ ਨੇ। ਇਹਨਾਂ ਨੂੰ ਪਤਾ ਵਾ, ਇਹ ਉੱਥੋਂ ਰਹਿ ਕੇ ਆਏ ਨੇ ਕਿ ਇਹਨਾਂ ਨੂੰ ਪਤਾ ਸਾਰਾ ਕੁਛ ਵੀ ਰਾਜਾ ਨਾਂ ਦਾ ਰਾਜਾ ਨਹੀਂ, ਦਿਲਾਂ ਦਾ ਰਾਜਾ। ਜਿਹੜੇ ਇੱਥੇ ਕਹਿੰਦੇ ਸੀਗੇ ਵੀ ਬਾਹਰਲਾ ਉਮੀਦਵਾਰ ਲਿਆ ਕੇ ਇੱਥੇ Ludhiana ਦੇ ਵਿੱਚ ਥੋਪਤਾ, ਪਰ ਉਹਨਾਂ ਨੂੰ ਹੁਣ ਜਿਹੜਾ ਜਵਾਬ ਮਿਲਣਾ ਨਾ, ਉਹ ਰਾਜਾ ਜੀ ਆਪ ਲੋਕਾਂ ਦੇ ਥਰੂ ਦੇਣਗੇ। ਲੋਕ ਦੱਸਣਗੇ ਵੀ ਇਹ ਦਿਲਾਂ ਦਾ ਰਾਜਾ ਵਾ ਕਿ ਨਾ ਕਿ ਬਾਹਰੋਂ ਆਇਆ। ਇਹਨੇ ਸਾਰੇ Ludhiana ਨੂੰ ਆਪਣਾ ਬਣਾਇਆ ਵਾ। ਤੁਸੀਂ ਦੇਖਦੇ ਹੋ, ਇਕੱਠ ਤੋਂ ਲੱਗਦਾ ਪਤਾ, ਵੋਟਾਂ ਤੋਂ ਲੱਗਦਾ ਪਤਾ, ਜਿੱਤ ਦਾ ਪ੍ਰਤੀਕ ਹੈ ਜਿਹੜਾ ਉਹ ਜਾਰੀ ਹੋ ਗਿਆ। ਠੀਕ ਆ ਨਾ? ਅਸੀਂ ਧੰਨਵਾਦ ਕਰਦੇ ਹਾਂ Ludhiana ਵਾਸੀਆਂ ਦਾ ਜਿਨ੍ਹਾਂ ਨੇ ਇੰਨਾ ਵੱਡਾ ਸਮਰਥਨ ਦਿੱਤਾ ਤੇ ਸਿਹਰਾ ਸਜਾਇਆ।
ਹੁਣ ਤੁਹਾਨੂੰ ਇਹ ਗੱਡੀ ਦਿਖਾਉਂਦੇ ਹਾਂ ਕਿਸ ਪ੍ਰਕਾਰ ਦੇ ਨਾਲ ਤਿਆਰ ਕਰਕੇ ਲਿਆਏ ਸੀ ਜੀ। ਗੱਡੀ ਸਟਾਰਟ ਹੋ ਚੁੱਕੀ ਹੈ ਇਸ ਸਮੇਂ, ਸੋ ਪੂਰੀ ਤਿਆਰ ਖੜੀ ਹੈ। ਤੁਹਾਨੂੰ ਦੱਸਦਾ ਕਿ ਤਕਰੀਬਨ ਸੰਗਰੂਰ ਤੋਂ ਇਹ ਗੱਡੀ ਪਹੁੰਚੀ, 100 ਕਿਲੋਮੀਟਰ ਦੂਰ ਪਹੁੰਚੀ ਹੈ ਔਰ ਕਿਸ ਪ੍ਰਕਾਰ ਦੇ ਨਾਲ ਇਸ ਟਾਈਮ ਪੂਰੀ ਤਿਆਰ ਕੀਤੀ ਗਈ ਹੈਗੀ ਹੈ। ਸਪੈਸ਼ਲੀ ਤੁਸੀਂ ਦੇਖ ਸਕਦੇ ਹੋ ਕਿ ਕੈਂਡੀਡੇਟ ਜਿਹੜੇ ਬੈਂਸ ਬ੍ਰਦਰਸ ਹੈਗੇ ਨੇ, ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਰਾਜਾ ਵੜਿੰਗ ਜੀ ਦਾ ਪ੍ਰਚਾਰ ਕਰ ਰਹੇ ਸੀ, ਉਸ ਦੌਰਾਨ ਦੀ ਤਸਵੀਰਾਂ ਕੁਝ ਨੇ, ਉਸ ਤੋਂ ਬਾਅਦ VOTING ਤੋਂ ਬਾਅਦ ਦੀ ਤਸਵੀਰਾਂ ਹੈਗੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਪੂਰੀ ਅੱਗੋਂ ਪਿੱਛੋਂ ਸਭ ਤਿਆਰ ਕਰ ਦਿੱਤੀ ਗਈ ਹੈ, ਜੋ ਕਿ ਇਸ ਸਮੇਂ ਮੁੱਖ ਚੋਣ ਦਫ਼ਤਰ ਜਿਹੜਾ ਕਾਂਗਰਸ ਦਾ ਹੈਗਾ, ਉੱਥੇ ਇਹ ਗੱਡੀ ਪਹੁੰਚ ਚੁੱਕੀ ਹੈ ਚੱਲ ਕੇ ਤਿਆਰ ਕਰਵਾ ਕੇ। ਔਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਦੂਰੋਂ ਕਿੰਨੀ ਖੂਬਸੂਰਤ ਗੱਡੀ ਨਜ਼ਰ ਆ ਰਹੀ ਹੈ। ਪ੍ਰੋਪਰ ਵੇ ਦੇ ਨਾਲ, ਤਰੀਕੇ ਨਾਲ ਤੁਸੀਂ ਕਹਿ ਸਕਦੇ ਕਿ ਪੂਰਾ ਦਾ ਪੂਰਾ ਜਿਹੜਾ ਲੋਕ ਸਭਾ ਚੁਣਾਵ ਇਹਦੇ 'ਚ ਕੁਝ ਤਸਵੀਰਾਂ ਜਿਹੜੀਆਂ ਨੇ, ਖੂਬਸੂਰਤ ਤਸਵੀਰਾਂ ਇਸਤੇਮਾਲ ਕੀਤੀਆਂ, ਜ਼ਿਆਦਾਤਰ ਸਾਰੀਆਂ ਦੀ ਸਾਰੀ Ludhiana ਸ਼ਹਿਰ ਦੀਆਂ ਹੀ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਝੰਡਾ ਵੀ ਲੱਗਿਆ ਹੋਇਆ ਕਾਂਗਰਸ ਦਾ। ਸੋ ਇਹ ਤੁਸੀਂ ਤਸਵੀਰਾਂ ਜਿਹੜੀ ਸਾਫ਼ ਤੌਰ ਤੋਂ ਦੇਖ ਰਹੇ ਸੀ ਕਿ Ludhiana ਸ਼ਹਿਰ ਦੇ ਮੁੱਖ ਚੋਣ ਦਫ਼ਤਰ ਤੋਂ ਦੇਖ ਰਹੇ ਸੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਭੁਆਣੀ ਤੋਂ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।